ਪਰ ਅਸੀਂ 100 ਰੁਪਏ ਖਾਤਰ ਨਹੀਂ ਗਏ ਸਾਂ। ਅਸੀਂ ਤਾਂ ਭਾਈ ਆਪਦੀਆਂ ਜ਼ਮੀਨਾਂ ਜਾਇਦਾਦਾਂ ਰੱਖਣ ਗਏ ਸਾਂ। ਜੇ ਮੋਦੀ ਸਾਹਿਬ ਨੇ ਸਾਡੇ ਤਿੰਨੀ ਖੇਤੀ ਖਿਲਾਫ ਸਾਡੇ ਤੇ ਸਾਨੂੰ ਸੱਦਾ ਭੇਜਿਆ ਕਿ ਮੈਂ ਜ਼ਮੀਨਾਂ ਖੋਹਾਂਗਾ ਤੇ ਸਾਰੇ ਤੁਹਾਡੇ ਵੇਖੀ ਦਾ ਬਣਾਵਾਂਗਾ, ਪਲਾਟ ਕੱਟਾਂਗਾ ਜ਼ਮੀਨਾਂ ਨੂੰ, ਮੈਂ ਤੁਹਾਡੇ
ਜੀ।
ਬਣਾਵਾਂਗਾ, ਕਈ ਕਈ ਸੈਂਕੜਿਆਂ ਦੇ ਇੱਕ ਵੱਟਾਂ ਡਾਵਾਂ ਢਾਹ ਦਿਆਂਗੇ ਸਾਰੇ ਖੇਤਾਂ ਦਾ ਰੱਖ ਲਾ ਵੀ ਮੈਂ ਤਾਂ ਨਾਂ ਹੀ ਭੁੱਲ ਗਈ ਹੁਣ, ਕਾਹਲ ਨਾਲ ਮੈਨੂੰ ਆਉਂਦਾ ਨਹੀਂ। ਤੇ ਸਾਰਿਆਂ ਨੂੰ ਤੁਹਾਨੂੰ ਤਨਖਾਹ ਦਿਹਾੜੀ ਦੇਵਾਂਗੇ ਕਿਸਾਨਾਂ ਨੂੰ।
ਜੀ। ਜੀ।
ਤੇ ਹੋਰ ਮਜ਼ਦੂਰ ਤਾਂ ਸਾਰੇ 8 ਘੰਟੇ ਕੰਮ ਕਰਾਉਂਦੇ, ਆਪਣੇ ਆਮ ਹੀ ਲੋਕਾਂ ਦੇ ਰੱਖ ਲਾ ਵੀ ਦਿਹਾੜੀ ਕਰਦੇ ਹੈ, ਤੇ ਕਿਸਾਨਾਂ ਤੋਂ ਕੰਮ ਕਰਾਂਗੇ 12 ਘੰਟੇ ਕਰਾਇਆ ਕਰੂੰਗਾ। ਚਿੱਤ ਮਨੇ ਪਾਣੀ ਪਾਣ ਦੇਵਾਂ, ਚਿੱਤ ਮਨ ਨਾ ਵੀ ਇਹ ਕਿਸਾਨਾਂ ਨੂੰ ਔਖਾ ਕਰੂ ਭਾਈ।
ਜੀ।
ਤੇ ਜਨਤਾ ਘਰ ਕਿਸਾਨਾਂ ਦੀ ਭਾਈ ਇਹ ਦੁੱਖ ਸੁਣ ਕੇ ਇਹ ਜਿਹਾ ਦੁੱਖ ਸਹਾਰ ਨਹੀਂ ਸਕੇ ਤੇ ਉੱਠ ਕੇ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਸਾਨੂੰ ਇਹ ਮਨਜ਼ੂਰ ਨਹੀਂ, ਅਸੀਂ ਜ਼ਮੀਨਾਂ ਨਹੀਂ ਖੋਹਣ ਦੇਵਾਂਗੇ ਤੇ ਨਹੀਂ ਆਪਦੇ ਤੁਹਾਨੂੰ ਫਾਰਮ ਕੱਟਣ ਦੇਵਾਂਗੇ, ਫਾਰਮ ਕੱਟ ਕੇ ਬਣਾਵਾਂਗੇ ਕਿ ਤੁਹਾਨੂੰ ਦਿਆ ਕਰਾਂਗੇ ਦਿਹਾੜੀ, ਫਾਰਮ ਨਹੀਂ ਕੱਟਣ ਦੇਵਾਂਗੇ।
ਜੀ। ਜੀ।
ਤੇ ਉਹਨਾਂ ਤੇ ਭਾਈ ਜ਼ਮੀਨਾਂ ਜਾਇਦਾਦਾਂ ਅਡਾਨੀਆਂ ਅੰਬਾਨੀਆਂ ਨੂੰ ਵੇਚਣੀਆਂ ਸ਼ੁਰੂ ਕਰ ਲਈਆਂ ਤੇ ਜੱਟਾਂ ਨੂੰ ਜ਼ਿਮੀਂਦਾਰਾਂ ਨੂੰ ਜੀ ਆਖਿਆ ਵੀ ਤੁਹਾਨੂੰ ਦੇਵਾਂਗੇ ਦਿਹਾੜੀ।
ਜੀ।
ਅਸੀਂ ਤਾਂ ਭਾਈ ਸਾਰੇ ਜਿਹਨੇ ਜੇ ਨਹੀਂ ਸੀ ਕਿਸਾਨ ਯੂਨੀਅਨ ਏਕਤਾ ਗਰੀਬ ਜਨਤਾ ਸਾਰੇ ਵੀ ਨਹੀਂ ਸਾਨੂੰ ਨਹੀਂ ਮਨਜ਼ੂਰ, ਅਸੀਂ ਤਾਂ ਮਰ ਜਾਂਗੇ।
ਅੱਛਾ ਮਾਤਾ ਜੀ, ਮੈਂ ਸਮਝ ਪਾ ਰਹੀ ਹਾਂ ਕਿ ਤੁਹਾਨੂੰ ਖੇਤੀ ਕਾਨੂੰਨਾਂ ਦੀ ਇੰਨੀ ਜ਼ਿਆਦਾ ਸਮਝ ਹੈ, ਮਤਲਬ ਤੁਹਾਨੂੰ ਇੰਨੀ ਜ਼ਿਆਦਾ ਨੌਲੇਜ ਹੈ, ਇੰਨੀ ਜਾਣਕਾਰੀ ਹੈ। ਸ਼ਾਇਦ Kangana ਜੀ ਨੂੰ ਇਹ ਲੱਗ ਰਿਹਾ ਸੀਗਾ ਕਿ ਤੁਹਾਨੂੰ ਸਾਰਿਆਂ ਨੂੰ ਪੈਸੇ ਦੇ ਕੇ ਲਿਆਏ, ਸ਼ਾਇਦ ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਤੁਸੀਂ ਜਿਸ ਤਰ੍ਹਾਂ ਖੇਤੀ ਕਾਨੂੰਨਾਂ ਬਾਰੇ ਦੱਸ ਰਹੇ ਹੋ, it means ਤੁਸੀਂ ਸਭ ਕੁਝ ਜਾਣਦੇ ਸੀਗੇ ਕਿ ਇਹਨਾਂ ਕਾਨੂੰਨਾਂ ਦੇ ਵਿੱਚ ਕੀ ਹੈ ਤੇ ਕਿਉਂ ਕਿਸਾਨਾਂ ਨੂੰ ਇਹ ਮਨਜ਼ੂਰ ਨਹੀਂ ਹੈ।
ਇਹ ਕਿਸਾਨ ਜੇ ਬੀਬਾ ਜੇ ਆਪਾਂ ਹਾਸਾ ਮਜ਼ਾਕ ਕਰੀਏ ਨਾ, ਜੇ ਕਿਸਾਨ ਨੂੰ ਆਪਾਂ ਜੱਟ ਤੇ ਸੱਪ ਭੈੜੀ ਚੀਜ਼ ਹੁੰਦੀ ਹੈ, ਇਹ ਵਿਸਰਨ ਵਾਲੇ ਨਹੀਂ ਹੁੰਦੇ। ਇਹ ਰੱਖ ਲੈ ਜਦੋਂ ਜੇ ਕਿਸਾਨ ਨੂੰ ਆਖਦੀ ਹੈ ਨਾ ਇੱਕ ਦੂਜੇ ਨੂੰ ਆਪਾਂ ਦਿਹਾੜੀ ਉੱਠ ਜੇ ਕਿਸਾਨ ਤਾਂ ਆਪਣੇ ਦਿਹਾੜੀ ਕਰੇ ਆਉਂਦੇ ਆ, ਗਰੀਬ ਜਨਤਾ ਰੱਖ ਲਾ ਉਹਨਾਂ ਦਾ ਕਰਮ ਕੀਤਾ। ਤੇ ਜੇ ਜ਼ਿਮੀਂਦਾਰ ਐਡੀ ਅਣਖ ਖਲੀ ਲੈਣ ਜੇ ਆਖ ਲੈ ਮੇਰੇ ਨਰਮੇ ਨੂੰ ਗੁੜ ਤੇ ਜੱਟ ਜੀ ਐਡੀ ਅਣਖ ਵਾਲੇ ਚੱਕ ਨਰਮੇ ਦੇ ਟੱਕ ਮਾਰੂ ਤੇ ਨਰਮਾ ਵੜ ਕੇ ਘਾਹ ਖੜਾ ਰਹੂਗਾ। ਜੱਟ ਮਜ਼ਦੂਰ ਦਿਹਾੜੀ ਨਹੀਂ ਕਰਦੇ। ਗੁਰੂ ਨਾਨਕ ਦੇਵ ਨੇ ਇਹਨਾਂ ਨੂੰ ਖੇਤੀ ਦਿੱਤੀ, ਆਪਦੀ ਆਪ ਕੰਮ ਤੇ ਰਾਜ ਦਿੱਤਾ ਹੋਇਆ, ਦਿਹਾੜੀ ਨਹੀਂ ਕਰਦੇ। ਇਹ ਸਾਡੇ ਗੁਰੂਆਂ ਪੀਰਾਂ ਦਾ ਵਰ ਦਿੱਤਾ ਹੋਇਆ ਹੈ। ਇਹ ਸਾਡੇ ਮਹਾਂ ਗੁਰੂਆਂ ਦਾ, ਸਾਡੇ ਗੁਰੂ ਪਿਤਾ ਦਾ, ਸਾਡੇ ਵੱਡ ਸੂਰਵੀਰਾਂ ਦਾ, ਸਾਡੇ ਭਗਤ ਸਿੰਘ ਹੋਰਾਂ ਦਾ ਇਹ ਖੂਨ ਡੋਲ ਕੇ ਧਰਤੀ ਤੇ ਰਾਜ ਰੱਖਿਆ। ਤੇ ਅਸੀਂ ਦਿਹਾੜੀ ਨਹੀਂ ਕਰਾਂਗੇ, ਅਸੀਂ ਨਹੀਂ ਜ਼ਮੀਨਾਂ ਛੱਡਾਂਗੇ। ਅਸੀਂ ਅਣਖ ਦੀ ਖਾਤਰ ਗਏ ਸਾਂ, ਜ਼ਮੀਨ ਨਹੀਂ ਛੱਡੀ। ਜੇ ਮੋਦੀ ਨੂੰ ਅਸੀਂ ਮੋਦੀ ਸਾਹਿਬ ਕਹਿੰਦੇ ਸੀ ਜ਼ਮੀਨਾਂ ਛਡਾਉਣ ਲੱਗੇ ਵੀ ਨਹੀਂ ਛੱਡਦੇ, ਉਹ ਐਂ ਆਖਦੇ ਸੀ ਮੋਦੀ ਨੇ ਤੂੰ ਰਾਜ ਛੱਡਣਾ ਛੱਡ ਦਿਆ, ਅਸੀਂ ਜ਼ਮੀਨ ਨਹੀਂ ਛੱਡਾਂਗੇ। ਭਾਈ ਮਹਾਰਾਜ ਨੇ ਕਿਸਾਨਾਂ ਦੀ ਸੁਣ ਲਈ, ਤੇ ਸੋਹਣਾ ਕਰਤਿਆ ਤੇ ਨਾਅਰਾ ਲਾਉਂਦੇ ਜੈ ਜਵਾਨ ਜੈ ਕਿਸਾਨ, ਧੰਨ ਹੈ ਪੰਜਾਬੀ ਲੋਕ ਸੂਰਵੀਰ, ਤੇ ਉਹਨਾਂ ਨੂੰ ਮਾਂ ਸਦਾ ਸਲਾਮਤ ਤੇ ਜਿਉਂਦੇ ਵਸਦੇ ਰਹਿਣ। ਤੇ ਗੁਰੂਆਂ ਨੇ ਹਿੰਦ ਰੁੜਦੀ ਜਾਂਦੀ ਸੀ ਰੱਖ ਲਈ ਗੁਰੂਆਂ ਨੇ, ਤੇ ਭਾਈ ਕਿਸਾਨੀ ਰੁੜਦੀ ਜਾਂਦੀ ਸੀ ਤੇ ਖੁੱਡੀਆਂ ਨੇ ਰੱਖ ਲਈ ਮਾਲਵੇ ਨੇ।
ਜੀ
ਮਹਾਰਾਜ ਨੇ ਤੰਦਰੁਸਤੀਆਂ ਦੇਵੇ।
ਜੀ
ਮੈਂ ਤਾਂ ਅਨਪੜ੍ਹ ਬੁੜੀ ਆ ਤੇ ਇਹੋ ਜਿਹਾ ਕੁਝ ਜਾਣਦੇ ਜੋ Kangana ਨੇ ਆਖਿਆ ਨਾ 100-100 ਰੁਪਏ ਤੇ ਭਾਈ ਸਾਡੇ ਵਰਗਿਆਂ ਨੂੰ ਗੁੱਸਾ ਆਇਆ।
ਜੀ। ਤੇ ਨਾਲ ਹੀ ਜੇ ਮਾਤਾ ਜੀ ਗੱਲ ਕੀਤੀ ਜਾਵੇ, ਕੋਈ ਵੀ ਜ਼ਮੀਨ ਹੋਵੇ ਕਿਸਾਨ ਦੀ ਤਾਂ ਉਹ ਉਸ ਨੂੰ ਆਪਣੇ ਪੁੱਤ ਦੀ ਤਰ੍ਹਾਂ ਰੱਖਦਾ ਹੈ, ਪਰ ਜਦੋਂ Kangana Ranaut ਨੇ ਇਹ ਬਿਆਨ ਦਿੱਤਾ ਸੀਗਾ ਕਿ 100-100 ਰੁਪਏ ਦੇ ਵਿੱਚ ਇਹਨਾਂ ਬੀਬੀਆਂ ਨੂੰ ਲੈ ਕੇ ਆਉਂਦੇ ਨੇ, ਉਸ ਤੋਂ ਬਾਅਦ ਤੁਸੀਂ ਕੰਪਲੇਂਟ ਵੀ ਕਰਵਾਈ ਸੀ, ਨਾਲ ਹੀ ਮੈਜਿਸਟ੍ਰੇਟ ਵੱਲੋਂ ਸੰਮਨ ਵੀ ਜਿਹੜੇ ਨੇ ਉਹ ਭੇਜੇ ਗਏ ਸੀਗੇ। Kangana Ranaut ਜਿਹੜੇ ਨੇ ਉਹ ਪੇਸ਼ ਨਹੀਂ ਹੋਏ ਸੀਗੇ। ਉਹਨਾਂ ਨੇ ਇਹਨਾਂ ਸੰਮਨ ਨੂੰ ਜਿਹੜਾ ਚੈਲੰਜ ਕਰ ਦਿੱਤਾ ਸੀ ਹਾਈ ਕੋਰਟ ਦੇ ਵਿੱਚ ਕਿ ਇਹ ਸਹੀ ਤਰੀਕਾ ਨਹੀਂ ਹੈ, ਮੈਂ ਸਿਰਫ ਰੀਟਵੀਟ ਕੀਤਾ ਸੀ। ਉਹਨਾਂ ਨੇ ਉਹ ਟਵੀਟ ਜਿਹੜਾ ਹੈ ਜੋ ਲਿਖਿਆ ਸੀ ਪੋਸਟ ਦੇ ਵਿੱਚ ਉਹ ਵੀ ਡਿਲੀਟ ਕਰ ਦਿੱਤਾ ਸੀਗਾ। ਤੁਸੀਂ ਕਿਹਾ ਵੀ ਸੀਗਾ ਕਿ Kangana Ranaut ਨੂੰ ਮਾਫੀ ਜਿਹੜੀ ਉਹ ਮੰਗਣੀ ਚਾਹੀਦੀ।
ਮਾਫੀ ਮੰਗ ਲਈ ਤੇ ਵੀ ਮਾਫੀ ਉਹਨੇ ਸਾਡੇ ਗੱਲ ਹੀ ਨਹੀਂ, ਉਹ ਤਾਂ ਸਾਡੇ ਨਾਲ ਫਸ ਚੱਲਣ ਲੱਗ ਗਈ ਅੜਿੱਕਾਂ ਵੀ ਤੂੰ ਕੀ ਚੀਜ਼ ਆ, ਤੇ ਮੈਂ ਬਾਹਲੀ ਵੱਡੀ ਇੰਟਰਨੀ ਮਾਇਆ ਧਾਰੀ, ਮਾਇਆ ਧਾਰੀ ਅੰਨਾ ਬੋਲਾ ਤੇ ਰਾਮ ਖਚੋਲਾ, ਮਾਇਆ ਧਾਰੀ ਹਕਾਰਿਆ ਹੁੰਦਾ ਭਾਈ। ਤੇ ਉਹ ਸਾਡੀ ਮਿੰਨਤ ਕਿਉਂ ਕਰਦੀ ਤੇ ਕਿਉਂ ਮਾਫੀ ਮੰਗਦੀ ਹੈ? ਉਹਨੂੰ ਐ ਸੀ ਮੈਂ ਬਸ ਢਾਹ ਲੂੰ, ਤਕੜੀ ਆ ਮੈਂ। ਤੇ ਉਹਨੂੰ ਭਾਈ ਮੋਦੀ ਦੀ ਸ਼ਰਨ ਸੀ, ਉਹਨੂੰ ਸਹਾਰਾ ਸੀ, ਮੈਂ ਉਹਦੀ ਮਦਦ ਕਰਦੀ ਹਾਂ, ਕਿਸਾਨਾਂ ਦੇ ਖਿਲਾਫ ਸੀ ਤੇ ਮੈਨੂੰ ਮੋਦੀ ਟਿਕਟ ਦੇ ਟਿਕਟ ਭਾਈ ਉਹਨੂੰ ਮਿਲ ਗਈ, ਉਹਦਾ ਮਸਲਾ ਹੱਲ ਹੋ ਗਿਆ, ਉਹਦੀ ਆਸ ਪੂਰੀ ਹੋ ਗਈ। ਪਰ ਚਲੋ ਹੁਣ ਮਹਾਰਾਜ ਜਿਵੇਂ ਕਰੂਗਾ ਉਹਦੇ ਰੰਗ ਨੂੰ ਦਿਖਾਊਗਾ ਨਾ ਕੋਈ ਇਹੋ ਜਿਹੀ
ਤੁਸੀਂ ਹਾਲੇ ਵੀ ਚਾਹੁੰਦੇ ਹੋ ਕਿ ਉਹਨਾਂ ਨੂੰ ਕੋਈ ਨਾ ਕੋਈ ਸਖਤ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਰਾਹਤ ਤਾਂ ਹਾਈ ਕੋਰਟ ਤੋਂ ਕੋਈ ਨਹੀਂ ਮਿਲੀ।
ਚੰਗੀ ਨਹੀਂ ਸੀ।
ਕਿਸ ਤਰ੍ਹਾਂ ਦੀ ਸਜ਼ਾ ਤੁਸੀਂ ਚਾਹੁੰਦੇ ਹੋ ਮਾਤਾ ਜੀ ਕਿ ਉਹਨਾਂ ਨੂੰ ਮਿਲੇ?
ਤੇ ਜੇ ਅਸੀਂ ਤਾਂ ਚਾਹੁੰਦੇ ਹਾਂ ਸਜ਼ਾ ਮਿਲੇ, ਜੋ ਤਾਂ ਸਰਕਾਰ ਦੇ ਕਾਨੂੰਨ ਰੱਖੇ ਹੈ। ਜੇ ਅਸੀਂ ਆਖੀ ਆਏ ਹੋ ਜੇ ਸਾਡੇ ਆਖਦੇ ਨੂੰ ਅਸੀਂ ਕਾਨੂੰਨਾਂ ਨੂੰ ਕਿਹੜਾ ਥੋੜ੍ਹੇ ਜਾਣਦੇ ਹਾਂ, ਪੜ੍ਹੇ ਲਿਖੇ ਜਾਣਦੇ ਆ ਕਾਨੂੰਨਾਂ ਜਿਹੜੇ ਉਹਨਾਂ ਤੇ ਦਫੇ ਲਏ ਹੈ। ਤੇ ਉਹ ਭਾਈ ਵਕੀਲ ਵੇਖੀ ਹੁੰਦਾ ਜਾਣਦੇ ਹੁੰਦੇ, ਵਕੀਲ ਸਿਆਣੇ ਵਾ, ਸਾਡੀ ਥਾਂ ਤੇ ਲੜਾਈ ਵਕੀਲ ਕਰੂਗਾ, ਉਹੀ ਜਾਣਦੇ ਆ ਤੇ ਜੱਜ ਸਾਹਿਬ ਫੈਸਲਾ ਸੁਣਾ ਦੇਣਗੇ।
ਅੱਛਾ ਮਾਤਾ ਜੀ, ਉਸ ਟਾਈਮ ਅੰਦੋਲਨ ਜਿਹੜਾ ਚੱਲ ਰਿਹਾ ਸੀ, ਤੁਸੀਂ ਖੁਦ ਕਿਹਾ ਕਿ ਤੁਸੀਂ ਆਪਣੇ ਘਰ ਛੱਡ ਕੇ ਜਿਹੜੇ ਆ ਉਹ ਉਸ ਅੰਦੋਲਨ ਦੇ ਵਿੱਚ ਹਿੱਸਾ ਲੈਣ ਗਏ ਸੀਗੇ ਕਿ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ ਉਹ ਨਾ ਖੋਹੀਆਂ ਜਾਣ ਤੇ ਸਾਨੂੰ ਇਹ ਜਿਹੜੇ ਖੇਤੀ ਕਾਨੂੰਨ ਨੇ ਉਹ ਨਾ ਮਨਜ਼ੂਰ ਨੇ। ਪਰ ਕੀ ਲੱਗਦਾ ਕਿਉਂ Kangana Ranaut ਵੱਲੋਂ ਇਸ ਤਰ੍ਹਾਂ ਦਾ ਬਿਆਨ ਦਿੱਤਾ ਗਿਆ ਕਿ 100-100 ਰੁਪਏ ਦੇ ਵਿੱਚ ਬੀਬੀਆਂ ਜਿਹੜੀਆਂ ਨੇ ਉਹਨਾਂ ਨੂੰ ਬੁਲਾਇਆ ਜਾ ਰਿਹਾ ਹੈ, ਪੈਸੇ ਦਿੱਤੇ ਜਾ ਰਹੇ ਨੇ?
ਅਸੀਂ ਬੀਬਾ ਜੀ ਅਸੀਂ 100-100 ਰੁਪਏ ਖਾਤਰ ਨਹੀਂ ਸੀ, ਉਹਨਾਂ ਟਾਈਮਾਂ 'ਚ ਤਾਂ ਨਰਮਾ ਖਿੜਦਾ ਸੀ ਤੇ ਝੋਨੇ ਵੱਢੀ ਦੇ ਸੀ, ਘਰੇ ਖੇਤਾਂ ਦਿਹਾੜੀ ਮਜ਼ਦੂਰੀ ਚੱਲਦੀ ਸੀ, ਇੰਨੇ ਕੰਮ ਚਾਹਾਂ ਖੇਤਾਂ ਜਾਂਦੇ, ਸਾਡੇ ਵਰਗੀ ਤੋਂ ਕੰਮ ਨਹੀਂ, ਨਰਮਾ ਨਹੀਂ ਚੁਗੀਦਾ ਤੇ ਚੋਣ ਦੀ ਰਾਖੀ ਰੱਖਦੀ ਸੀ, ਚਾਹ ਕਰਕੇ ਦਿੰਦੀ ਸੀ। ਨਰਮਾ ਅਗਲੇ ਦਾ 8-10 ਹਜ਼ਾਰ ਨੂੰ ਵਿਕਦਾ ਸੀ ਤੇ ਸਾਡਾ ਕੋਈ ਨਰਮਾ ਚਰਾ ਕੇ ਪਾਸੇ ਲੈ ਜਾਂਦੀ, ਚੋਣੀ ਨਰਮਾ ਚੁਗਣ ਕੀਤੀ, ਅਸੀਂ 100 ਰੁਪਏ ਪਿੱਛੇ ਜਾਵਾਂਗੇ, ਉੱਥੇ ਛੱਡ ਕੇ ਵੀ 100 ਲੈ ਕੇ ਆਏ ਹਾਂ। ਅਸੀਂ ਤਾਂ ਕੋਈ 1000 ਰੁਪਏ ਲੱਖ ਰੁਪਏ ਦੇ ਤਾਂ ਨਹੀਂ ਜਾਂਦੇ, ਅਸੀਂ ਆਪਦੀ ਫਸਲ ਦੀ ਰਾਖੀ ਰੱਖਦੇ ਸਾਂ।
ਅਸੀਂ 100 ਰੁਪਏ ਖਾਤਰ ਨਹੀਂ ਜਾਂਦੀ।
ਜੀ।
ਤੇ ਉਹ ਫਿਰ ਇਸ ਤਰ੍ਹਾਂ ਭਾਈ ਬਕਵਾਸ ਮਾਰਦੀ ਸੀ, ਗਲਤ ਬੋਲਦੀ ਸੀ।
ਜੀ, ਤੁਸੀਂ ਕਿਹਾ ਕਿ ਅਸੀਂ ਆਪਣੀ ਫਸਲ ਦੀ ਰਾਖੀ ਜਿਹੜੀ ਹੈ ਉਹ ਕਰ ਰਹੇ ਸੀਗੇ। ਜਦੋਂ ਮੋਦੀ ਸਾਹਿਬ ਨੇ ਇਹ ਖੇਤੀ ਕਾਨੂੰਨ ਜਿਹੜੇ ਹੈ ਉਹ ਰੱਦ ਕਰ ਦਿੱਤੇ ਕਿ ਅਸੀਂ ਇਸ ਨੂੰ ਨਹੀਂ ਲੈ ਕੇ ਆਵਾਂਗੇ, ਉਸ ਤੋਂ ਬਾਅਦ ਕੀ ਤੁਹਾਨੂੰ ਲੱਗਦਾ ਹੈ ਕਿ ਜੋ ਕਿਸਾਨਾਂ ਨੂੰ ਵਾਅਦੇ ਕੀਤੇ ਗਏ ਸੀ ਉਹ ਪੂਰੇ ਕਰ ਰਹੀ ਹੈ ਸਰਕਾਰ, ਕੇਂਦਰ ਸਰਕਾਰ?
ਸਰਕਾਰ ਸੁਣਦੇ ਹੋ ਤਾਂ ਮਾਫੀ ਮੰਗ ਲਿਆ ਤਾਂ ਮੈਥੋਂ ਗਲਤੀ ਹੋ ਗਈ, ਤਿੰਨੋਂ ਕਾਲੇ ਕਾਨੂੰਨ ਕਦੇ ਖੇਤੀ ਕਾਨੂੰਨ ਚੱਲ ਰੱਦ ਕਰਤੇ, ਚਲੋ ਅਸੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਤਿੰਨੋਂ ਖੇਤੀ ਕਾਨੂੰਨ ਲੈਂਦੇ, ਅਸੀਂ ਤਾਂ ਕਿਸਾਨਾਂ ਹੀ ਜਾਣੇ ਸੀ, ਉਹ ਤਾਂ ਮੈਥੋਂ ਗਲਤੀ ਹੋ ਗਈ। ਤੇ ਹੁਣ ਵੇਖੀ ਤਾਂ ਜਦੋਂ ਮੰਗ ਲਈ ਭਾਈ ਕੁਛ ਤਾਂ ਕੋਈ ਖਰਾ ਕਿਸਾਨਾਂ 'ਚ ਫੁੱਟ ਪੈ ਗਈ, ਵੇਖ ਗਏ ਕਿ ਕੀ ਗੱਲ ਹੋ ਗਈ।
ਜੀ।
ਅਸਲੀ ਸਾਰੇ ਕਾਨੂੰਨ ਕੋਈ ਇੱਕ ਦੋ ਮੰਗਾਂ ਪੂਰੀਆਂ ਕਰਦੀ ਕਰਦੀ ਨਹੀਂ ਤਾਂ।
ਜੀ।
ਤੇ ਹੁਣ ਸਮਾਂ ਕਿਸਾਨਾਂ ਨੂੰ ਭਾਈ ਕੁੱਟਣ ਵਗੇ ਤੁਸੀਂ ਰਸਤੇ ਰੋਕੀ ਬੈਠੇ ਹੋ। ਤੇ ਫਿਰ ਹੁਣ ਸਰਕਾਰਾਂ ਨਾਲ ਭਾਈ ਕਾਹਦੇ ਨਾਲ ਲੜੀਆਂ? ਸਰਕਾਰ ਨਾਲ ਜੇ ਆਪਾਂ ਆਖੇ ਰਾਜੇ ਨਾਲ ਲੜਾਂਗੇ, ਆਪਾਂ ਲੜਾਈ ਕਿਵੇਂ ਕਰਾਂਗੇ? ਬੈਰ ਤੇ ਵਿਆਹ ਬਰਾਬਰ ਦੇ ਨਾਲ ਹੁੰਦਾ ਹੈ।
ਜੀ।
ਜੇ ਆਪਾਂ ਆਖੀ ਰਾਜੇ ਨਾਲ ਲੜਾਂਗੇ, ਆਪਾਂ ਲੜਾਈ ਨਾ ਕਰ ਸਕਦੇ। ਵਿਆਹ ਵੀ ਆਪਦੇ ਬਰੋਬਰ ਦੇ ਨਾਲ ਕਰ ਸਕਦਾ ਅਗਲਾ, ਨਾ ਵੱਡੇ ਨਾ ਹੋ ਸਕੇ ਨਾ ਛੋਟੇ ਸਮਝਦੇ। ਤੇ ਭਾਈ ਰਾਜਾ ਨਾਲ ਕਾਹਦੀਆਂ ਲੜਾਈਆਂ ਤੇ ਕਾਹਦੀਆਂ ਲੜਾਈਆਂ? ਪਰ ਰਾਜਾ ਤਾਂ ਰਾਜਾ, ਪਰ ਉਹ ਭਾਈ ਕੁਛ ਹੀ ਬੁੱਝ ਲਓ, ਪਰ ਰਾਜਾ ਜੇ ਕਿਸਾਨਾਂ ਨੂੰ ਖਰਾਬ ਕਰੂ ਜਾਂ ਔਖਾ ਕਰੂਗਾ ਤੇ ਰਾਜ ਭਾਈ ਬੀਬਾ ਕਾਸ ਤੇ ਕਰੂਗਾ? ਕੋਈ ਪਸ਼ੂਆਂ ਤੇ ਪੰਛੀਆਂ ਤੇ ਰਾਜ ਤਾਂ ਨਹੀਂ ਹੁੰਦਾ, ਬੰਦਿਆਂ ਤੇ ਹੀ ਕਰੂਗਾ।
ਜੀ। ਜੀ।
ਸੁੱਖ ਤਾਂ ਬੰਦਿਆਂ ਵੀ ਮਨਾਏ ਖੇਤੀਬਾੜੀ, ਜੇ ਅੰਨ ਕਮਾਉਂਦੇ ਆ ਕਿਸਾਨ ਤਾਂ ਮੋਦੀ ਕਿਹੜਾ ਖਾਂਦਾ ਨਹੀਂ, ਉਹਨੂੰ ਕਿਹੜਾ ਕਿਤੋਂ ਬਾਹਰੋਂ ਹੀ ਆਉਂਦਾ ਹੈ। Kangana ਨੂੰ ਕਿਹੜਾ ਬਾਹਰੋਂ ਆਉਂਦਾ, ਉਹ ਵੀ ਅੰਨ ਖਾਂਦੀ ਹੈ।
ਜੀ।
ਤੇ ਸੁੱਖ ਨਹੀਂ ਮਨਾਉਣ ਤੇ ਇੰਨਾ ਵੈਰ ਕਿਸਾਨਾਂ ਨਾਲ ਨਾ ਤਾਂ ਮੋਦੀ ਕਮਾਵੇ, ਮੋਦੀ ਸਾਹਿਬ ਕਮਾਉਣ ਤੇ ਨਾ ਕਿਸਾਨਾਂ ਕਮਾਵੇ।
ਜੀ। ਜੀ।
ਮਹਾਰਾਜ ਤੰਦਰੁਸਤ, ਜੈ ਜਵਾਨ।
ਅੱਛਾ ਮਹਿੰਦਰ ਜੀ, ਮੈਂ ਇਹ ਦੇਖ ਰਹੀ ਹਾਂ ਮਾਤਾ ਜੀ ਤੁਹਾਨੂੰ ਬਹੁਤ ਜ਼ਿਆਦਾ ਸਮਝ ਹੈ। ਲੈਂਡ ਪੂਲਿੰਗ ਪਾਲਿਸੀ ਵੀ ਇੱਕ ਪੰਜਾਬ ਦੀ ਆਈ ਹੈ, ਪੰਜਾਬ ਸਰਕਾਰ ਦੀ, ਉਸ ਬਾਰੇ ਕੋਈ ਜਾਣਕਾਰੀ ਰੱਖਦੇ ਹੋ ਤੁਸੀਂ?
ਹਾਂ, ਅਸੀਂ ਨਹੀਂ, ਅਸੀਂ ਰੱਖ ਲਿਆ। ਜਦੋਂ ਅੱਗੇ ਇੱਥੇ ਅੰਗਰੇਜ਼ ਆਏ ਤੇ ਭਗਤ ਸਿੰਘਾਂ ਨੇ ਜਾਨਾਂ ਨਾਲ ਰਾਜ ਖੋਹਿਆ, ਕਹਿੰਦੇ ਵੀ ਅੰਗਰੇਜ਼ਾਂ ਨੂੰ ਭੱਜ ਤੁਸੀਂ ਰਾਜ, ਸਾਡਾ ਰਾਜ ਕਰ ਦਿਓ ਖਾਲੀ, ਸਾਡਾ ਦੇਸ਼ ਕਰ ਦਿਓ ਖਾਲੀ। ਤੇ ਭਾਈ ਜੱਟ ਜਾਣ ਕੇ ਤੇ ਉਹਨਾਂ ਦੀ ਅਣਸਹੀ ਗੁਰੂਆਂ ਦੀ, ਜਦ ਗੁਰੂ ਸਾਹਿਬ ਤੱਤੀਆਂ ਤਵੀਆਂ ਤੇ ਬੈਠੇ ਰਹੇ, ਆਪਦੇ ਸਿੱਖਾਂ ਦੀ ਰਾਖੀ, ਜ਼ਮੀਨਾਂ ਜਾਇਦਾਦਾਂ ਵਿਖਾਉਣ ਖਾਤਰ ਅਣ ਖਾਤਰ ਸਾਡੇ ਗੁਰੂ ਸੀ ਆਪਦੇ ਸੀਸ ਕਟਾਏ ਗਏ, ਧਰਮ ਨਹੀਂ ਛੱਡੇ ਹਾਰੇ। ਤੇ ਕਿਸਾਨ ਭਾਈ ਧਰਮ ਕਿਉਂ ਛੱਡਣ, ਕਿਉਂ ਹਾਰਨਗੇ?
ਜੀ।
ਆਪਣੀਆਂ ਖੇਤੀਆਂ ਕਿਉਂ ਛੱਡਣਗੇ? ਪਰਜਾ ਨੂੰ ਪਾਲਣਗੇ, ਮਹਾਰਾਜ ਦਾ ਗੁਣ ਗਾਉਣਗੇ ਤੇ ਖੇਤੀ ਕਰਨਗੇ। ਔਖੇ ਸੌਖੇ ਔਖ ਨੂੰ ਨਹੀਂ ਸਮਝਦੇ, ਪਰ ਆਪਦੀ ਸਿੱਧੀ ਲਾਈਨ ਤੇ ਚੱਲੇ। ਐ ਕਿਸਾਨ ਕਦੋਂ ਆਦੇ ਅਸੀਂ ਬੈਠ ਗਏ ਤੇ ਪੱਖਿਆਂ ਦੀ ਛਾਵੇਂ ਬੈਠ ਰਹੀਏ। ਧੁੱਪਾਂ ਵੀ ਸਹਿੰਦੇ ਹੈ, ਮੀਂਹਾਂ ਪਾਲੇ ਵੀ ਸਹਿੰਦੇ ਹੈ, ਗਰਮੀਆਂ 'ਚ ਵੀ ਬਹਿੰਦੇ ਹੈ।
ਜੀ।
ਸਾਲ ਭਰ ਥੱਲੇ ਸੜਕਾਂ ਤੇ ਅਸੀਂ ਤੰਬੂਆਂ ਦੇ ਵਿੱਚ ਝਖੇੜੇ ਵੀ ਆਉਂਦੇ ਸੀ, ਮੀਂਹ ਵੀ ਆਉਂਦੇ ਸੀ, ਤੇ ਭਾਈ ਉੱਥੇ ਭੁੰਜੇ ਵੀ ਪੈਂਦੇ ਸੀ, ਸੱਪ ਸੂਤੀਆਂ ਵੀ ਸੀ, ਪਰ ਰੱਬ ਦੇ ਆਸਰੇ।
ਜੀ ਬਿਲਕੁਲ। ਜੀ, ਕਿਸਾਨ ਨੂੰ ਤਾਂ ਕਿਸਾਨੀ ਕਰਨੀ ਹੀ ਪੈਂਦੀ ਹੈ, ਚਾਹੇ ਕਿਸੇ ਤਰ੍ਹਾਂ ਦਾ ਮੌਸਮ ਹੋਵੇ, ਚਾਹੇ ਮੀਂਹ ਹੋਣ, ਝੱਖੜ ਹੋਣ, ਚਾਹੇ ਬਹੁਤ ਜ਼ਿਆਦਾ ਧੁੱਪ ਹੋਵੇ, ਉਹਨਾਂ ਨੂੰ ਤਾਂ ਚਾਹੇ ਬਹੁਤ ਜ਼ਿਆਦਾ ਸਰਦੀ ਹੋਵੇ, ਉਹਨਾਂ ਨੂੰ ਕਿਸਾਨੀ ਜਿਹੜੀ ਹੈ ਉਹ ਕਰਨੀ ਹੀ ਪੈਂਦੀ ਹੈ। ਔਰ ਸਮਝ ਵੀ ਸਕਦੇ ਹਾਂ ਕਿ ਇੱਕ ਇੱਕ ਕਿਸਾਨ ਨੂੰ ਕਿੰਨੀ ਮਿਹਨਤ ਜਿਹੜੀ ਹੈ ਉਹ ਕਰਨੀ ਪੈਂਦੀ ਹੈ। ਅੱਛਾ ਮਾਤਾ ਜੀ, ਜੇ Kangana Ranaut ਜੀ ਮਾਫੀ ਮੰਗ ਲੈਂਦੇ ਹੈ, ਤੁਸੀਂ ਕੀ ਉਹਨਾਂ ਨੂੰ ਮਾਫ ਕਰ ਦੋਗੇ ਜਾਂ ਫਿਰ ਤੁਸੀਂ ਚਾਹੁੰਦੇ ਹੋ ਕਿ ਕੋਰਟ ਦੇ ਵਿੱਚ ਹੀ ਇਹ ਕੇਸ ਜਿਹੜਾ ਹੈ ਉਹ ਚੱਲਣਾ ਚਾਹੀਦਾ ਹੈ?
ਉਹ ਸਾਨੂੰ ਆ ਕੇ ਪੁੱਛੇ ਤਾਂ ਸਹੀ ਕੀ ਕਹਿੰਦੀ, ਜੇ ਤਾਂ ਆਖੂ ਮੈਂ ਤਾਂ ਕੋਈ ਮਾਫੀ ਨਹੀਂ ਮੰਗਦੀ, ਤਾਂ ਪੂਰੀ ਕਰਨ ਚੱਲੀ ਜਾਂਦੇ। ਜੇ ਕੋਈ ਮਾਫੀ ਮੰਗੂਗੀ ਤਾਂ ਕੋਈ ਕਿਸਾਨ ਵੀ ਰਾਏ ਕਰਨਗੇ, ਅਸੀਂ ਵੀ ਕਰਾਂਗੇ, ਕੋਈ ਮਾਫ ਵੀ ਕਰ ਦਾਂਗੇ, ਸਾਡੀ ਕਿਹੜਾ ਕੋਈ ਦੁਸ਼ਮਣ ਹੈ। ਉਹ ਜਿਹਾ ਸਮਾਂ ਸੋਚਾਂਗੇ, ਸਮਾਂ ਆਉਣ ਦਿਓ, ਸਮਾਂ ਸੋਚਾਂਗੇ।
ਜੀ, ਬਾਕੀ ਜਿਹੜੇ ਬੀਬੀਆਂ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ? ਕਿਉਂਕਿ ਉੱਥੇ ਤੁਸੀਂ ਇਕੱਲੇ ਨਹੀਂ ਸੀ, ਹੋਰ ਵੀ ਬਹੁਤ ਸਾਰੇ ਬੀਬੀਆਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਜਾ ਰਹੇ ਸੀਗੇ ਇਸ ਅੰਦੋਲਨ ਦੇ ਵਿੱਚ ਹਿੱਸਾ ਲੈਣ ਵਾਸਤੇ। ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਕਿ Kangana ਨੂੰ ਕੋਈ ਵੀ ਰਿਲੀਫ ਜਿਹੜਾ ਹੈ ਉਹ ਹਾਈ ਕੋਰਟ ਤੋਂ ਨਹੀਂ ਮਿਲਿਆ?
ਅਜੇ ਤਾਈਂ ਤਾਂ ਸਾਨੂੰ ਕੋਈ ਮਿਲਿਆ ਨਹੀਂ ਬੀਬਾ, ਇੱਥੇ ਤੇ ਘਰੇ ਬੈਠੇ ਆਪੋ ਉਹਦੇ ਲੋਕ ਕੰਮਾਂ 'ਚ ਉਲਝੇ ਬੈਠੇ, ਜੇ ਕੋਈ ਦਲੀਲ ਕਰਨਗੇ ਦੇਖੀ ਜਾਊ। ਤੇ ਉਹ ਹਿੱਸਾ ਦਾ ਲੱਖ ਦਾ ਲੋਕ ਦੁਨੀਆ ਨਾ ਵੀ ਏਕਤਾ ਜੀ ਖੋਈ ਗਈ, ਲੋਕ ਆਪੋ ਆਪਦੇ ਕੰਮਾਂ ਜਾਂ ਨੂੰ ਨਿਪਟ ਗਏ। ਅਜੇ ਕੁਛ ਨਹੀਂ, ਆਪੋ ਆਪਦੀਆਂ ਬਣੀਆਂ ਨਿਬੇੜ ਤੇ ਹੋ ਗਏ ਜੀ। Kangana ਆਪਦੀਆਂ ਬਣੀਆਂ ਨਿਬੇੜੂ, ਅਸੀਂ ਆਪਦੀ ਨੂੰ, ਤੇ ਤੂੰ ਕਿਸਾਨੀ ਏਕਤਾ ਹੀ ਨਾਲ ਹੀ ਹੈ। ਤੇ ਜੇ ਰਾਏ ਸਾਰਾ ਨਾ ਪੁੱਛਾਂਗੇ, ਰਾਏ ਪੁੱਛ ਕੇ ਜਿਵੇਂ ਬਣਤ ਬਣੀ ਬਣ ਜੇ ਮਹਾਰਾਜ ਦਾ ਹੁਕਮ ਹੋਊ ਉਵੇਂ ਹੋ ਜੂਗਾ। ਹੈਲੋ,
ਠੀਕ ਹੈ ਮਾਤਾ ਜੀ, ਤੁਸੀਂ ਕਹਿ ਰਹੇ ਹੋ ਕਿ ਜੇ ਮਾਫੀ ਮੰਗਣ ਵੀ ਆਉਂਦੇ ਹੈ Kangana ਤਾਂ ਤੁਸੀਂ ਸਾਰਿਆਂ ਨਾਲ ਰਾਏ ਕਰੋਗੇ ਕਿ ਉਹਨਾਂ ਨੂੰ ਮਾਫ ਜਿਹੜਾ ਹੈ ਉਹ ਕਰਨਾ ਵੀ ਹੈ ਜਾਂ ਨਹੀਂ ਹੈ। ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਜੋ ਜਿਹੜੇ ਸਟਾਰਸ ਨੇ, ਸੈਲੀਬ੍ਰਿਟੀਜ਼ ਨੇ, ਜੋ ਐਕਟਰਸ ਨੇ, ਜੋ ਇਸ ਤਰ੍ਹਾਂ ਦੀ ਸਟੇਟਮੈਂਟ ਦਿੰਦੇ ਨੇ, ਉਹਦੇ ਨਾਲ ਬਲਕਿ ਲੋਕਾਂ ਦੇ ਵਿੱਚ ਸੋਚ ਜਿਹੜੀ ਹੈ ਉਹ ਬਦਲਦੀ ਹੈ, ਇਸ ਲਈ ਉਹਨਾਂ ਨੂੰ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ ਹੈ?
ਹਾਂ, ਸਾਰੇ ਪਰਿਵਾਰ ਨਾਲ ਰਾਏ ਕਰਕੇ ਦੱਸਾਂਗੇ, ਸਾਰਿਆਂ ਘਰ ਦੇ ਰਾਏ ਵੀ ਕਰਾਂਗੇ, ਦੱਸਾਂਗੇ, ਸਾਰਿਆਂ ਦਾ ਰਿਸ਼ਤੇਦਾਰਾਂ ਨਾਲ ਰਾਏ ਕਰਾਂਗੇ।
ਮਾਤਾ ਜੀ, ਤੁਹਾਨੂੰ ਲੱਗਦਾ ਹੈ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕਲਾਕਾਰ ਹੁੰਦਾ ਹੈ, ਜੋ ਇਸ ਤਰ੍ਹਾਂ ਦੀ ਸਟੇਟਮੈਂਟ ਦਿੰਦਾ ਹੈ, ਤਾਂ ਉਸ ਤੋਂ ਬਾਅਦ ਸੋਚ ਜਿਹੜੀ ਹੈ ਉਹ ਬਦਲਦੀ ਹੈ ਲੋਕਾਂ ਦੀ?
ਹਾਂਜੀ, ਸਤਿ ਸ੍ਰੀ ਅਕਾਲ। ਹੈਲੋ,
ਮਾਤਾ ਜੀ, ਆਵਾਜ਼ ਸੁਣ ਪਾ ਰਹੇ ਹੋ ਤੁਸੀਂ?
ਹੈਲੋ।
ਮਾਤਾ ਜੀ, ਆਵਾਜ਼ ਸੁਣ ਪਾ ਰਹੇ ਹੋ? ਠੀਕ ਹੈ ਪ੍ਰਿਯੰਕਾ, ਇੱਕ ਵਾਰ ਫਿਰ ਤੋਂ ਕਨੈਕਟ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਉਹਨਾਂ ਵੱਲੋਂ ਸਾਫ਼ ਤੌਰ ਤੇ ਹੀ ਕਿਹਾ ਗਿਆ ਜੇ Kangana Ranaut ਜਿਹੜੇ ਨੇ ਉਹ ਮਾਫੀ ਮੰਗਦੇ ਨੇ, ਉਸ ਤੋਂ ਬਾਅਦ ਵੀ ਅਸੀਂ ਸੋਚ ਵਿਚਾਰ ਕਰਾਂਗੇ ਕਿ ਅਸੀਂ ਉਹਨਾਂ ਨੂੰ ਮਾਫ ਕਰਨਾ ਜਾਂ ਨਹੀਂ। ਉਹਨਾਂ ਨੇ ਕੋਰਟ ਦਾ ਜ਼ਰੂਰ ਧੰਨਵਾਦ ਕੀਤਾ ਹੈ ਕਿ Kangana ਨੇ ਜੋ ਸਟੇਟਮੈਂਟ ਦਿੱਤੀ ਸੀ, ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ 100-100 ਰੁਪਏ ਦੀ ਜ਼ਰੂਰਤ ਜਿਹੜੀ ਹੈ, ਉਹ ਮਾਤਾ ਜੀ ਨੇ ਕਿਹਾ ਕਿ ਕੋਈ ਨਹੀਂ ਹੈ, ਅਸੀਂ ਆਪਣਾ ਲੱਖਾਂ ਦਾ ਕੰਮ ਜਿਹੜਾ ਉਦੋਂ ਛੱਡ ਕੇ ਇਸ ਅੰਦੋਲਨ ਦੇ ਵਿੱਚ ਪਾਰਟਿਸਿਪੇਟ ਜਿਹੜਾ ਹੈ ਉਹ ਕੀਤਾ ਸੀ ਜੀ।
ਵਾਕਈ, ਕਿਉਂਕਿ ਜਿਹੜੀ ਟਿੱਪਣੀ ਕੀਤੀ ਗਈ ਸੀ ਉਸ ਵਕਤ ਤੋਂ ਲੈ ਕੇ ਹੁਣ ਤੱਕ ਲੋਕਾਂ ਦੇ ਮਨਾਂ 'ਚ ਵਾਕਈ ਨਿਤਿਕਾ ਜੀ ਨਾਰਾਜ਼ਗੀ ਹੈ ਔਰ ਇਸੇ ਕਰਕੇ ਮਾਣਹਾਨੀ ਦਾ ਕੇਸ ਵੀ ਪਾਇਆ ਗਿਆ। ਫਿਲਹਾਲ ਜਿਸ ਤਰੀਕੇ ਮਾਤਾ ਮਹਿੰਦਰ ਕੌਰ ਇਹ ਵੀ ਕਹਿ ਰਹੇ ਸੀ ਕਿ ਜੇ ਉਹ ਮਾਫੀ ਮੰਗਦੇ ਨੇ ਫਿਰ ਵਿਚਾਰਿਆ ਜਾ ਸਕਦਾ, ਯਾਨੀ ਕਿ ਪੰਜਾਬੀਆਂ ਦੀ ਤਸਵੀਰ ਦੇ ਵਿੱਚ ਹੈ, ਜੇਕਰ ਕੋਈ ਨਿਮਕੇ ਆਂਦਾ ਤਾਂ ਕਦੇ ਵੀ ਪੰਜਾਬੀ ਚੜ੍ਹ ਕੇ ਨਹੀਂ ਜਾਂਦੇ। ਤਾਂ ਹੁਣ ਫਿਲਹਾਲ ਦੇਖਣਾ ਹੋਏਗਾ ਕਿ ਜੇ ਵਾਕਈ ਮਾਤਾ ਨੇ ਮਨ ਬਣਾ ਲਿਆ ਕਿ ਜੇਕਰ Kangana Ranaut ਮਾਫੀ ਮੰਗਦੇ ਨੇ ਕਿ ਉਹ ਮਾਫ ਕਰਨਗੇ। ਲੇਕਿਨ ਵੱਡੀ ਗੱਲ ਇਹ ਹੈ ਕਿ Kangana Ranaut ਮਾਫੀ ਵਾਲੇ ਪਾਸੇ ਆਣਗੇ ਵੀ ਜਾਂ ਨਹੀਂ ਆਣਗੇ, ਇਹ ਦੇਖਣਾ ਹੋਏਗਾ, ਕਿਉਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਹੈ ਔਰ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਕੇਸ ਹੈ ਇਸ ਦਾ ਕੋਈ ਆਧਾਰ ਨਹੀਂ ਹੈ, ਇਸ ਨੂੰ ਰੱਦ ਕਰ ਦਿੱਤਾ ਜਾਏ। ਯਾਨੀ ਕਿ ਫਿਲਹਾਲ ਠੀਕ ਹੈ, ਕੋਰਟ ਦੇ ਮਾਮਲਿਆਂ ਦੇ ਵਿੱਚ ਟੀਕਾ ਟਿੱਪਣੀ ਤਾਂ ਨਹੀਂ ਹੈ। ਫਿਲਹਾਲ ਜੇਕਰ ਸ਼ਿਕਾਇਤਕਰਤਾ ਚਾਹੇਗਾ ਕਿ ਉਹ ਮਾਫੀ ਮੰਗਣ ਤੇ ਮਾਫ ਕਰਨਗੇ ਤਾਂ ਇਹ ਵੱਡੀ ਗੱਲ ਹੋਏਗੀ। ਆਵਾਜ਼ ਸੁਣ ਪਾ ਰਹੇ ਹੋ ਨਿਤਿਕਾ ਜੀ? ਆਵਾਜ਼ ਸੁਣ ਪਾ ਰਹੇ ਹੋ ਤੁਸੀਂ? ਤੇ ਕਿਉਂਕਿ ਮਾਤਾ ਮਹਿੰਦਰ ਕੌਰ ਨੇ ਕੇਸ ਜਿਹੜਾ ਹੈ ਇਸ ਕਰਕੇ ਉਹਨਾਂ ਨੇ ਕੇਸ ਸ਼ੁਰੂ ਕੀਤਾ ਸੀ 2021 ਦੇ ਵਿੱਚ, ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ। Kangana Ranaut ਦੇ ਵੱਲੋਂ ਵਿਵਾਦਿਤ ਟਿੱਪਣੀ ਦਿੱਤੀ ਗਈ ਸੀ ਕਿ ਜਿਹੜੀਆਂ ਮਹਿਲਾਵਾਂ ਨੇ 100-100 ਰੁਪਏ ਪਿੱਛੇ ਇਸ ਅੰਦੋਲਨ ਦੇ ਵਿੱਚ ਬੈਠਣ ਵਾਸਤੇ ਆਈਆਂ ਹੋਈਆਂ ਨੇ, ਤਾਂ ਦਿਹਾੜੀ ਤੇ ਕਿਸਾਨ ਆਏ ਨੇ, ਇਹ ਸ਼ਬਦ ਉਹਨਾਂ ਨੇ ਵਰਤੇ ਸੀ। ਇਸ ਕਰਕੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਇਸ ਨੂੰ ਲੈ ਕੇ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਇਸ ਗੱਲ ਨੂੰ ਲੈ ਕੇ ਸ਼ੋਰ ਸੀ ਔਰ ਇਸੇ ਕਰਕੇ ਪੰਜਾਬ ਦੇ ਲੋਕ ਨਾਰਾਜ਼ ਵੀ ਨਜ਼ਰ ਆ ਰਹੇ ਸੀ। ਫਿਲਹਾਲ ਮਾਮਲਾ ਹਾਈ ਕੋਰਟ ਦੇ ਵਿੱਚ ਹੈ, ਤਾਂ ਹੁਣ ਬੀਬੀ ਮਹਿੰਦਰ ਕੌਰ ਦੇ ਵੱਲੋਂ ਮਾਫੀ ਦਿੱਤੀ ਜਾਏਗੀ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਫਿਲਹਾਲ ਇੱਕ ਵਾਰ ਫਿਰ ਤੋਂ ਅਸੀਂ ਜੁੜਦੇ ਹਾਂ, ਮਾਤਾ ਮਹਿੰਦਰ ਕੌਰ ਦੁਬਾਰਾ ਫਿਰ ਤੋਂ ਸਾਡੇ ਨਾਲ ਜੁੜ ਗਏ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਕਰਨ ਦੀ। ਮਾਤਾ ਜੀ, ਅਸੀਂ ਇਹ ਗੱਲ ਕਰ ਰਹੇ ਸੀ, ਤੁਸੀਂ ਇੱਕ ਬਹੁਤ ਸੋਹਣੀ ਗੱਲ ਕਹੀ ਜਿਸ ਤੋਂ ਪੰਜਾਬੀਆਂ ਦੇ ਸੁਭਾਅ ਦਾ ਪਤਾ ਲੱਗਦਾ ਹੈ ਕਿ ਪੰਜਾਬੀ ਕਿੰਨੀ ਜਲਦੀ ਭੁੱਲ ਜਾਂਦੇ ਆ, ਕਿੰਨੀ ਜਲਦੀ ਮਾਫ ਵੀ ਕਰ ਦਿੰਦੇ ਆ। ਤੁਸੀਂ ਕਿਹਾ ਕਿ ਜੇਕਰ Kangana Ranaut ਮਾਫੀ ਮੰਗਣਗੇ ਤਾਂ ਤੁਸੀਂ ਵਿਚਾਰ ਕਰ ਸਕਦੇ ਹੋ।
ਵਿਚਾਰ ਕਰ ਸਕਦੇ ਹਾਂ। ਉਹ ਤਾਂ ਕਹਿੰਦੇ ਹੀ ਵੀ ਜੇ ਵਿਚਾਰ ਕਰਨਗੇ, ਪਰ ਦਇਆ ਧਰਮ ਦਾ ਮੂਲ ਵਾਲਾ ਦਇਆ ਵੀ ਕਰ ਲੈਣ, ਪਰ ਮਾਫੀ ਮੰਗੇ ਤਾਂ ਉਹ ਤਾਂ ਆਕੜੀ ਹੋਈ ਹੈ ਜ਼ਿਆਦਾ ਵੀ ਮੈਂ ਧਨ ਵਾਲੀ ਤੇ ਮੈਂ ਮਿਹਨਤ ਕਰਾਂ, ਮੈਂ ਵੀ ਜਿਉਂਦੀ ਨਹੀਂ ਆ। ਉਹਦੀ ਮਰਜ਼ੀ, ਕੇਸ ਚੱਲੀ ਜਾਊਗਾ।
ਜੀ ਠੀਕ ਹੈ ਮਾਤਾ ਜੀ, ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਰੱਖੀ ਡੇਲੀ ਪੋਸਟ ਦੇ ਨਾਲ। ਤਾਂ ਫਿਲਹਾਲ ਅਸੀਂ ਦੇਖ ਰਹੇ ਸੀ ਮਾਤਾ ਮਹਿੰਦਰ ਕੌਰ, ਜਿਨ੍ਹਾਂ ਨੇ ਬੜੀ ਦਰਿਆ ਦਿਲੀ ਦਿਖਾਈ ਹੈ ਕਿ ਜੇਕਰ Kangana Ranaut ਮਾਫੀ ਮੰਗਣਗੇ ਤਾਂ ਉਹ ਉਹਨਾਂ ਨੂੰ ਮਾਫ ਕਰ ਸਕਦੇ ਆ। ਹਾਲਾਂਕਿ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਹੈ, ਮਾਣਹਾਨੀ ਦਾ ਕੇਸ ਮਾਤਾ ਮਹਿੰਦਰ ਕੌਰ ਨੇ ਪਾਇਆ ਸੀ, ਜਿਨ੍ਹਾਂ ਨੂੰ ਲੱਗਿਆ ਕਿ 100-100 ਰੁਪਏ ਦੀ ਗੱਲ ਕਹਿ ਕੇ ਉਹਨਾਂ ਦੇ ਦਿਲ ਨੂੰ ਠੇਸ ਪਹੁੰਚਾਈ ਹੈ, ਕਿਉਂਕਿ ਕਿਸਾਨ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਸੀ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਵਿਰੋਧ ਕਰ ਰਹੇ ਸੀ। ਅਜਿਹੇ 'ਚ Kangana Ranaut ਨੇ 100-100 ਰੁਪਏ ਵਾਲੀ ਗੱਲ ਕਹਿ ਕੇ ਜਾਂ ਕਹਿ ਲਓ 100-100 ਰੁਪਏ ਦੇ ਵਿੱਚ ਜਿਹੜੇ ਮਜ਼ਦੂਰ ਨੇ ਜਾਂ ਕਹਿ ਲਓ ਕਿਸਾਨ ਨੇ ਦਿਹਾੜੀ ਤੇ ਇਸ ਅੰਦੋਲਨ ਦੇ ਵਿੱਚ ਆਏ ਹੋਏ ਨੇ, ਇਸ ਤੋਂ ਨਾਰਾਜ਼ਗੀ ਜਿਹੜੀ ਹੈ ਤਮਾਮ ਕਿਸਾਨਾਂ ਦੀ ਸੀ। ਲੇਕਿਨ ਫਿਲਹਾਲ ਹਾਈ ਕੋਰਟ ਨੇ ਕੋਈ ਰਾਹਤ Kangana Ranaut ਨੂੰ ਨਹੀਂ ਦਿੱਤੀ। ਲੇਕਿਨ ਵੱਡੀ ਗੱਲ ਇਸ 'ਚ ਇਹ ਹੈ ਕਿ ਇਹ ਦੇਖਣਾ ਹੋਏਗਾ ਕਿ ਹੁਣ ਮਾਤਾ ਮਹਿੰਦਰ ਕੌਰ ਨੇ ਜਦੋਂ ਇਹ ਜ਼ਿਕਰ ਕੀਤਾ ਹੈ ਕਿ ਜੇਕਰ ਉਹ ਮਾਫੀ ਮੰਗਣਗੇ ਤਾਂ ਫਿਰ ਵਿਚਾਰਿਆ ਜਾ ਸਕਦਾ ਹੈ।
ਤੇ ਖਬਰਾਂ ਦੇ ਇਸ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
Daily Post, Punjab, Haryana, Himachal.
हम जानते हैं आप हम पर भरोसा करते हैं, इसीलिए आप हमारे चैनल डेली पोस्ट को अतः मोहब्बत दे।